ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਤੇਜ਼ੀ ਦੇ ਨਾਲ Viral ਹੋ ਰਹੀ ਹੈ, ਜਿਸ ਬੱਸ ਉੱਤੇ ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਬੈਠੀਆਂ ਹੋਈਆਂ ਨੇ। ਜਨਾਬ, ਇਹ ਸਵਾਰੀਆਂ ਬੱਸ ਅੰਦਰ ਹੀ ਨਹੀਂ ਬਲਕਿ ਬੱਸ ਦੇ ਉੱਪਰ ਬੈਠੀਆਂ ਵੀ ਜਾਪ ਰਹੀਆਂ ਨੇ ਅਤੇ ਇਹ ਬੱਸ ਕਾਨੂੰਨ ਦੀਆਂ ਸਾਫ਼ ਧੱਜੀਆਂ ਉਡਾਉਂਦੀ ਹੋਈ ਦਿਖਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਮਾਛੀਵਾੜਾ ਤੋਂ ਸਮਰਾਲਾ ਵੱਲ ਨੂੰ ਜਾ ਰਹੀ ਹੈ, ਪਰ ਜੇ ਤਸਵੀਰਾਂ ਨੂੰ ਗੌਰ ਦੇ ਨਾਲ ਵੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਧੁੰਦ ਦਾ ਕਹਿਰ ਹੈ, ਉੱਥੇ ਦੂਜੇ ਪਾਸੇ ਇਹ ਨਿੱਜੀ ਪ੍ਰਾਈਵੇਟ ਬੱਸ ਜਿਹੜੀ ਹੈ ਸਵਾਰੀਆਂ ਨੂੰ ਲੱਦੀ ਹੋਈ ਲਿਜਾਂਦੀ ਹੋਈ ਦਿਖਾਈ ਦੇ ਰਹੀ ਹੈ। ਪਰ ਇਸ ਵਿਚਾਲੇ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ। ਪੁਲਿਸ ਵੱਲੋਂ ਅਜਿਹੀਆਂ ਵੀਡੀਓਜ਼ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ ਅਤੇ ਹਾਦਸੇ ਵਾਪਰਨ ਤੋਂ ਬਾਅਦ ਹੀ ਪ੍ਰਸ਼ਾਸਨ ਦੀ ਅੱਖ ਖੁੱਲਦੀ ਹੈ? ਤਾਂ ਜਦੋਂ ਅਜਿਹਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਹੀ ਪੁਲਿਸ ਮੌਕੇ ਉੱਤੇ ਪਹੁੰਚਦੀ ਹੈ ਅਤੇ ਉਹਨਾਂ ਵੱਲੋਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਅਜਿਹੀ ਵੀਡੀਓਜ਼ Viral ਹੁੰਦੀਆਂ ਨੇ ਤਾਂ ਉਸ ਸਮੇਂ ਪ੍ਰਸ਼ਾਸਨ ਵੱਲੋਂ ਇਸ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਤਾਂ ਕਈ ਤਰ੍ਹਾਂ ਦੇ ਵੱਡੇ ਸਵਾਲ ਅਜਿਹੀਆਂ ਵੀਡੀਓਜ਼ ਜਦੋਂ ਸੋਸ਼ਲ ਮੀਡੀਆ ਉੱਤੇ Viral ਹੁੰਦੀਆਂ ਨੇ ਤਾਂ ਪ੍ਰਸ਼ਾਸਨ ਉੱਤੇ ਚੁੱਕੇ ਜਾਂਦੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ ਉਹ ਬੱਸ ਦੇ ਉੱਪਰ ਬੈਠੇ ਹੋਏ ਜਾਪ ਰਹੇ ਨੇ। ਕਿਸੇ ਮਾਂ ਦਾ ਇੱਕ ਪੁੱਤ ਹੋਵੇਗਾ, ਕਿਸੇ ਦਾ ਦੋ ਪੁੱਤ ਹੋਵੇਗੀ। ਕੱਲ੍ਹ ਨੂੰ ਜੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਤਾਂ ਜਾਨੀ ਨੁਕਸਾਨ ਹੋ ਸਕਦਾ ਹੈ। ਤਾਂ ਇਹ ਵੀਡੀਓ ਗੱਡੀ ਦੇ ਵਿੱਚ ਬੈਠੇ ਜਾ ਰਹੇ ਇੱਕ ਸ਼ਖਸ ਵੱਲੋਂ ਬਣਾਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਉੱਤੇ ਇਹ ਵੀਡੀਓ ਕਾਫੀ ਜ਼ਿਆਦਾ Viral ਹੋ ਰਹੀ ਹੈ। ਹੋਰ ਕੀ ਕੁਝ ਕਿਹਾ ਜਾ ਰਿਹਾ ਹੈ, ਸੁਣਦੇ ਹਾਂ।
ਇਹ ਲਓ ਜੀ, Punjab ਹੈ, ਯੂਪੀ ਨਹੀਂ ਹੈਗਾ। ਸਮਰਾਲਾ ਸ਼ਹਿਰ ਨੂੰ ਬੱਸ ਜਾ ਰਹੀ ਹੈ। ਉਹ ਉੱਪਰ ਸਟੂਡੈਂਟ ਬੈਠੇ ਨੇ, ਆਉਣ ਵਾਲੀ ਜਨਰੇਸ਼ਨ। ਧੁੰਦ ਪਈ ਆ, ਦੇਖੋ ਮਾੜਾ ਜਿਹਾ ਧਿਆਨ ਨਾਲ। ਮਾਛੀਵਾੜਾ ਸਾਹਿਬ ਤੋਂ ਸਮਰਾਲਾ। ਆ ਲਓ, ਕੋਈ ਜਾਨ ਦੀ ਪਰਵਾਹ ਨਹੀਂ। ਦੇਖੋ, ਲਓ, ਬੱਸ ਨੰਬਰ ਵੀ ਦਿਖਾਉਣਾ ਤੁਹਾਨੂੰ। ਆ ਨਹੀਂ ਰਿਹਾ, ਕੋਲ ਆ ਗਿਆ। ਦੇਖੋ, ਇੱਕ ਇੱਕ ਮੁੰਡਾ, ਦੋ ਦੋ ਮੁੰਡੇ ਨੇ ਸਾਰਿਆਂ ਦੇ। ਬੱਸਾਂ ਦੀ ਘਾਟ ਲੱਗ ਰਹੀ ਹੈ ਤੁਹਾਨੂੰ Punjab ਦੇ ਵਿੱਚ, ਹੈਂ? ਪ੍ਰਾਈਵੇਟ ਬੱਸ ਆ। ਮੈਂ ਬੋਲ ਕੇ ਦੱਸ ਦਿੰਦਾ, PB 02 DS 9574।